ਇਹ ਹੋਰ ਵੀ ਚਲੋ ਵਿਚਾਰ ਮੇਰੇ ਤੋਂ ਬਹੁਤ ਜ਼ਿਆਦਾ ਵੱਡੇ ਦਿਮਾਗਦਾਰ ਵੀਰ ਮੇਰੇ ਉਰੇ ਬੈਠੇ ਨੇ। ਇਹ ਵੀ ਇੱਕ ਬਹੁਤ ਵੱਡਾ ਹਥਿਆਰ ਹੈ। ਕਿਸੇ ਸਮੇਂ 'ਚ ਇੱਕ ਮੁਲਕ 'ਚ ਹੋਇਆ ਸੀ ਵੀ ਖੇਤੀ ਕਰ ਤੂੰ ਆਪ, ਤੈਨੂੰ ਪੰਜ ਸੌ ਰੁਪਇਆ ਸਮਰਥਨ ਮੁੱਲ ਤੋਂ ਉੱਤੇ ਬੋਨਸ ਹੈ, ਅੱਜ ਤੱਕ ਮਿਲ ਰਿਹਾ ਹੈ। ਇੱਕ ਇੱਕ ਰੇਲ ਗੱਡੀ ਦਾ ਰੋਜ਼ਾਨਾ ਵੀ ਨਹੀਂ ਢਿੱਡ ਭਰ ਸਕਦੀ ਦੇਸ਼ ਦਾ। ਵੀ ਇਹ ਗੱਲ ਹੈ ਵੀਰੋ, ਚਲੋ ਬਹੁਤ ਵੱਡਾ ਸੰਘਰਸ਼ ਹੈ, ਪਰ ਮੈਂ ਇੱਕ- ਇਹ ਕਦੇ ਨਾ ਸੋਚਿਆ ਕਰੋ ਵੀ ਕਿਸਾਨੀ ਦੀ ਲੜਾਈ ਹੈ। ਇਹ ਲੜਾਈ ਸਾਡੀ ਸਭ ਦੀ ਲੜਾਈ ਹੈ। ਜੇ ਜੇ ਕਿਸਾਨ ਬਚੂ ਤਾਂ
ਗੱਲਾਂ ਤੇ ਹੋ ਸਕਦੀਆਂ ਨੇ, ਮਟੀਰੀਅਲ ਆ ਸਕਦਾ ਹੈ, ਪਰ ਮਜਬੂ- ਸੋ ਮੈਂ ਗੱਲ ਕਰ ਰਿਹਾ ਕਲਗੀਆਂ ਵਾਲੇ ਜੋਜੀ ਪ੍ਰੀਤਮ ਦੀ। ਮੇਰਾ ਖਿਆਲ ਆ ਕੋਈ ਨਹੀਂ ਹੋਣਾ ਉਹਨਾਂ ਲਾਲਾਂ ਵਾਸਤੇ ਜਿਹਨੇ ਆਪਣੀ ਕਿਰਤ ਦੇ ਵਿੱਚ ਲੰਗਰ ਨਾ ਚਲਾਇਆ ਹੋਵੇ।
ਛੱਤ ਵਿਚਕਾਰ ਇਹਨਾਂ ਦੇ ਯੋਧੇ ਸ਼ਿਆਰ, ਉਹ ਵੀ ਕੁੱਟਣੇ ਸੰਤ ਵਿਚਕਾਰ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜੀ ਸ਼ਾਹੂਕਾਰ ਮੁਰਦਾਬਾਦ, ਮੁਰਦਾਬਾਦ। ਸੋ ਧੰਨਵਾਦ ਇਹਨਾਂ ਮੀਡੀਆ ਵਾਲੇ ਵੀਰਾਂ ਦਾ ਜਿਹੜੇ ਕਵਰੇਜ ਕਰ ਰਹੇ ਨੇ। ਸੋ ਪਿੱਛੇ ਇੱਧਰ ਦਰੀਆਂ ਵਿਛਾਈਆਂ ਜਾਣ। ਅੰਦਰ ਵੀਰ ਵੀ ਸਾਡੀ ਹਮਾਇਤ ਤੇ ਆਏ ਨੇ, ਇਹਨਾਂ ਨੂੰ ਵੀ ਚਾਹ ਪਿਲਾਵੋ। ਸੋ ਬੇਨਤੀ ਆ ਸਾਡੇ ਵਲੰਟੀਅਰ ਵੀਰਾਂ ਨੂੰ, ਸਾਡੇ ਜਿਹੜੇ ਇੱਧਰ ਦੁਕਾਨਦਾਰ ਵੀਰ ਸਾਡੀ ਹਮਾਇਤ ਦੀਆਂ ਨੀਤੀਆਂ ਕੀ ਨੇ, ਸੰਸਾਰ ਬੈਂਕ ਦੀਆਂ ਨੀਤੀਆਂ ਕੀ ਨੇ, ਸਾਨੂੰ ਉਹਨੇ ਆਪਦਾ ਧੰਦਾ ਕਰਨਾ। ਜਿਵੇਂ ਕਰੋਨਾ ਕਾਲ ਆਇਆ ਸੀ, ਕਰੋਨਾ ਕਾਲ ਤੋਂ ਦੋ ਸਾਲ ਪਹਿਲਾਂ ਨਾਲ ਸਾਡੀ ਆਪਦੀ ਲੜਾਈ ਨਹੀਂ, ਤੁਹਾਡੇ ਸਮੂਹ ਦੀ ਲੜਾਈ ਆ, ਤੁਹਾਡੇ ਸਮਾਜ ਦੀ ਲੜਾਈ ਆ। ਸੋ ਧੰਨਵਾਦ ਕਰਦੇ ਆ ਅਸੀਂ ਪਿੰਡ ਇਕਾਈ ਗੁਰਦਿੱਤਪੁਰਾ ਜੋ ਪੰਜ ਸੌ ਰੁਪਇਆ ਇਸ ਚੱਲਦੀ ਸਟੇਜ ਨੂੰ ਤੇ ਚੱਲਦੇ ਸਾਡੇ ਲੰਗਰ ਨੂੰ ਤਿਆਰ ਰਹਿਣਾ। ਨਿਰਮਲ ਸਿੰਘ ਜੀ ਲਚਕਾਣੀ, ਕ੍ਰਾਂਤੀਕਾਰੀ ਪੰਜਾਬ, ਇਹਨਾਂ ਤੋਂ ਬਾਅਦ ਤਿਆਰ ਰਹਿਣ ਨਿਰਮਲ ਸਿੰਘ ਜੀ।
ਇਸ ਇਲਾਕੇ ਦੇ ਕਿਸਾਨ ਵੀਰ ਹੋਰ ਸਭ ਦੁਕਾਨ ਇਹ ਨਿਗਾਹ ਹੋ ਰਿਹਾ ਵੀ ਕਿਸਾਨਾਂ ਦਾ ਦੁੱਖ ਹੈ। ਇਹ ਇਕੱਲੇ ਕਿਸਾਨਾਂ ਦਾ ਦੁੱਖ ਕੋਈ ਨਹੀਂ ਹੈਗਾ। ਇਹ ਆਖਦੇ ਹੈ, ਪਰ ਦੁੱਖ ਵੀ ਵੀਰੋ ਇਹ ਸਭ ਨੂੰ ਹੈ। ਇਹ ਜਿਹੜੀ ਖੇਤੀ ਹੈ, ਜਿਵੇਂ ਮਛਲੀ- ਇਹ ਜਿਹੜੀ ਖੇਤੀ ਦਾ ਕਾਰੋਬਾਰ ਹੈ, ਅੱਜ ਮੈਂ ਬਾਜ਼ਾਰ ਹੈ, ਐਤਕੀਂ ਜੀਰੀ ਨੂੰ ਥੋੜਾ ਜਿਹਾ ਧੱਕਾ ਲੱਗਿਆ ਹੈ ਕਿਸਾਨ ਨੂੰ, ਕਿਉਂ ਇੱਕ ਹਜ਼ਾਰ ਤੱਕ ਬਾਸਮਤੀ ਜੀਰੀ ਦਾ ਰੇਟ ਇਹਨਾਂ ਨੇ ਥੱਲੇ ਰੱਖਿਆ। ਅੱਜ ਪੈਦਾ ਕੀਤਾ ਤਾਂ ਦੇਸ਼ ਦਾ ਢਿੱਡ ਭਰਿਆ। ਲਾਲ ਬਹਾਦਰ ਸ਼ਾਸਤਰੀ ਵਰਗੇ ਅਨਾਜ ਦੀ ਲੋੜ ਬਹੁਤ ਵੱਡੀ ਹੈ ਵੀਰੋ, ਇਹ ਵੀ ਕਹਿਣਾ ਫਰਾਡ ਹੈ। ਖਾਣ ਵਾਲੀ ਆਬਾਦੀ ਪਤਾ ਕਿੰਨੀ ਵੱਡੀ ਹੈ?
ਲਈ ਜਾਨ ਵਾਲੀ। ਸੋ ਆਪਾਂ ਨੂੰ ਬਿਲਕੁਲ ਉਹਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਉਹ ਸਾਡਾ ਪੰਜਾਬ ਦਾ ਸਿੱਖ ਸੀ, ਪੰਜਾਬ ਦਾ ਸਿੱਖ, ਪੱਗ ਵਾਲਾ, ਦਸਤਾਰ ਵਾਲਾ, ਇਹ ਉਹਨੂੰ ਚੁੱਭਦਾ।
ਇਹ ਇਹ ਇਕੱਲਾ ਬੈਠਣ ਦੇ ਨਾਲ, ਇਕੱਲਾ ਇਕੱਲਾ ਕਹਿਣ ਦੇ ਨਾਲ ਜਾਂ ਇਕੱਲਾ ਤੁਰ ਨਹੀਂ ਰੱਖ ਸਕਦੇ। ਅਸੀਂ ਕਿਸੇ ਦੇ ਖਿਲਾਫ ਬੋਲ ਨਹੀਂ ਸਕਦੇ। ਮੇਰੀ ਇੱਕ ਬੇਨਤੀ ਹੈ, ਜਦੋਂ ਸਾਹਿਬਜ਼ਾਦਿਆਂ ਨੂੰ ਸਿੰਘ ਦੀ ਆਵਾਜ਼ ਸੀ, ਕਹਿੰਦੇ ਅਸੀਂ ਖਾਲਸਾ ਰਾਜ ਕਾਇਮ ਕਰਾਂਗੇ, ਅਸੀਂ ਘਰ ਘਰ ਦੇ ਵਿੱਚ ਖਾਲਸੇ ਦੇ ਬੋਲ ਬਾਲੇ ਕਾਇਮ ਕਰਾਂਗੇ। ਮੇਰੀ ਬੇਨਤੀ ਹੈ ਨਿਮਰਤਾ ਨਾਲ।
ਇਹ ਪੰਜਾਬ ਲੇਬਰ ਤੇ ਯੂਨੀਅਨ 'ਚ ਕੰਮ ਕਰਦੇ ਆ ਬਿਜਲੀ ਬੋਰਡ ਮਹਿਕਮੇ ਦੇ ਵਿੱਚ। ਸੋ ਇਹ ਵੀ ਆਪਾਂ ਨੂੰ ਅੱਜ ਪੰਜਾਬ ਦੇ ਬੰਦ ਤੇ ਸਾਥ ਦੇ ਰਹੇ ਨੇ। ਦੋ ਮਿੰਟ ਵਾਸਤੇ ਪ੍ਰਧਾਨ ਜੀ।
ਸਾਥੀਓ, ਬਾਕੀ ਸਾਰੇ ਬੁਲਾਰਿਆਂ ਨੇ ਪੰਜਾਬ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਪਿੱਟ ਸਿਆਪਾ, ਪਿੱਟ ਸਿਆਪਾ, ਮੋਦੀ ਵਰਗਿਆ ਸਰਕਾਰ, ਕਿਸਾਨਾਂ ਦਾ ਧੱਕਾ ਕਰਨ ਵਾਲੀ ਸਰਕਾਰ, ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਕੇਂਦਰ ਸਰਕਾਰ, ਕੇਂਦਰ ਸਰਕਾਰ, ਪਿੱਟ ਸਿਆਪਾ, ਪਿੱਟ ਸਿਆਪਾ, ਮੋਦੀ ਵਰਗਾ, ਮੋਦੀ ਵਰਗਾ। ਇਹ ਕਹਿੰਦੇ ਵੀ ਕਿਸਾਨ ਤੇ ਦੰਦ ਕੱਸ ਲਿਆ, ਛੋਟੇ ਉਦਯੋਗਾਂ ਨੂੰ ਤਾਂ ਸਾਂਭ ਲਾਂਗੇ। ਇਹ ਕੱਲਾ ਕਿਸਾਨ ਆ ਜਿਹੜਾ ਸੰਘਰਸ਼ ਕਰ- ਪਿੰਡ ਪੱਧਰ ਤੋਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਬਾਈ ਨਾਲ ਤੁਰਿਆ ਕਰੋ। ਇੱਕ ਮੋਰਚੇ ਦੇ ਵਿੱਚ ਜਦੋਂ ਬਾਈਆਂ ਆਉਂਦੀਆਂ ਨੇ ਮੋਰ
ਕਿਉਂਕਿ ਉਹ ਸਾਡਾ ਪੰਜਾਬ ਦਾ ਸਿੱਖ ਸੀ, ਪੰਜਾਬ ਦਾ ਸਿੱਖ, ਪੱਗ ਵਾਲਾ, ਦਸਤਾਰ ਵਾਲਾ, ਇਹ ਉਹਨੂੰ ਚੁੱਭਦਾ। ਇਹ
ਇਹ ਇਕੱਲਾ ਬੈਠਣ ਦੇ ਨਾਲ, ਇਕੱਲਾ ਇਕੱਲਾ ਕਹਿਣ ਦੇ ਨਾਲ ਜਾਂ ਇਕੱਲਾ ਤੁਰ ਨਹੀਂ ਰੱਖ ਸਕਦੇ। ਅਸੀਂ ਕਿਸੇ ਦੇ ਖਿਲਾਫ ਬੋਲ ਨਹੀਂ ਸਕਦੇ। ਮੇਰੀ ਇੱਕ ਬੇਨਤੀ ਹੈ, ਜਦੋਂ ਸਾਹਿਬਜ਼ਾਦਿਆਂ ਨੂੰ ਸਿੰਘ ਦੀ ਆਵਾਜ਼ ਸੀ, ਕਹਿੰਦੇ ਅਸੀਂ ਖਾਲਸਾ ਰਾਜ ਕਾਇਮ ਕਰਾਂਗੇ, ਅਸੀਂ ਘਰ ਘਰ ਦੇ ਵਿੱਚ ਖਾਲਸੇ ਦੇ ਬੋਲ ਬਾਲੇ ਕਾਇਮ ਕਰਾਂਗੇ। ਮੇਰੀ ਬੇਨਤੀ ਹੈ ਨਿਮਰਤਾ ਨਾਲ।
ਇਹ ਪੰਜਾਬ ਲੇਬਰ ਤੇ ਯੂਨੀਅਨ 'ਚ ਕੰਮ ਕਰਦੇ ਆ ਬਿਜਲੀ ਬੋਰਡ ਮਹਿਕਮੇ ਦੇ ਵਿੱਚ। ਸੋ ਇਹ ਵੀ ਆਪਾਂ ਨੂੰ ਅੱਜ ਪੰਜਾਬ ਦੇ ਬੰਦ ਤੇ ਸਾਥ ਦੇ ਰਹੇ ਨੇ। ਦੋ ਮਿੰਟ ਵਾਸਤੇ ਪ੍ਰਧਾਨ ਜੀ।
ਸਾਥੀਓ, ਬਾਕੀ ਸਾਰੇ ਬੁਲਾਰਿਆਂ ਨੇ ਪੰਜਾਬ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਪਿੱਟ ਸਿਆਪਾ, ਪਿੱਟ ਸਿਆਪਾ, ਮੋਦੀ ਵਰਗਿਆ ਸਰਕਾਰ, ਕਿਸਾਨਾਂ ਦਾ ਧੱਕਾ ਕਰਨ ਵਾਲੀ ਸਰਕਾਰ, ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਕੇਂਦਰ ਸਰਕਾਰ, ਕੇਂਦਰ ਸਰਕਾਰ, ਪਿੱਟ ਸਿਆਪਾ, ਪਿੱਟ ਸਿਆਪਾ, ਮੋਦੀ ਵਰਗਾ, ਮੋਦੀ ਵਰਗਾ। ਇਹ ਕਹਿੰਦੇ ਵੀ ਕਿਸਾਨ ਤੇ ਤੰਦ ਕੱਸ ਲਿਆ, ਛੋਟੇ ਉਦਯੋਗਾਂ ਨੂੰ ਤਾਂ ਸਾਂਭ ਲਾਂਗੇ। ਇਹ ਕੱਲਾ ਕਿਸਾਨ ਆ ਜਿਹੜਾ ਸੰਘਰਸ਼ ਪਿੰਡ ਪੱਧਰ ਤੋਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਬਾਈ ਨਾਲ ਤੁਰਿਆ ਕਰੋ। ਇੱਕ ਮੋਰਚੇ ਦੇ ਵਿੱਚ ਜਦੋਂ ਮਾਈਆਂ ਆਉਂਦੀਆਂ ਨੇ ਮੋਰ
ਅੱਜ ਪੈਦਾ ਕੀਤਾ ਤਾਂ ਦੇਸ਼ ਦਾ ਢਿੱਡ ਭਰਿਆ ਲਾਲ ਬਹਾਦਰ ਸ਼ਾਸਤਰੀ ਵਰਗੇ। ਅਨਾਜ ਦੀ ਲੋੜ ਬਹੁਤ ਵੱਡੀ ਹੈ ਵੀਰੋ, ਇਹ ਵੀ ਕਹਿਣਾ ਫਰਾਡ ਹੈ। ਖਾਣ ਵਾਲੀ ਆਬਾਦੀ ਪਤਾ ਕਿੱਡੀ ਵੱਡੀ ਹੈ। ਇਹ ਜਿਹੜੀ ਖੇਤੀ ਦਾ ਕਾਰੋਬਾਰ ਹੈ, ਅੱਜ ਮੈਂ ਬਾਜ਼ਾਰ ਹੈ, ਐਤਕੀ ਜੀਰੀ ਨੂੰ ਥੋੜਾ ਜਿਹਾ ਧੱਕਾ ਲੱਗਿਆ ਹੈ ਕਿਸਾਨ ਨੂੰ, ਕਿਉਂ ਇੱਕ ਹਜ਼ਾਰ ਤੱਕ ਬਾਸਮਤੀ ਜੀਰੀ ਦਾ ਰੇਟ ਇਹਨਾਂ ਨੇ ਥੱਲੇ ਰੱਖਿਆ। ਇਹ ਨਿਗਾਹ ਹੋ ਰਿਹਾ ਵੀ ਕਿਸਾਨਾਂ ਦਾ ਦੁੱਖ ਹੈ, ਇਹ ਇਕੱਲੇ ਕਿਸਾਨਾਂ ਦਾ ਦੁੱਖ ਕੋਈ ਨਹੀਂ ਹੈਗਾ। ਇਹ ਆਖਦੇ ਪਰ ਦੁੱਖ ਵੀ ਵੀਰੋ ਇਹ ਸਭ ਨੂੰ ਹੈ। ਇਹ ਜਿਹੜੀ ਖੇਤੀ ਹੈ ਜਿਵੇਂ ਮਛਲੀ
ਤਿਆਰ ਰਹਿਣਾ ਨਿਰਮਲ ਸਿੰਘ ਜੀ ਲਚਕਾਣੀ, ਕ੍ਰਾਂਤੀਕਾਰੀ ਪੰਜਾਬ, ਇਹਨਾਂ ਤੋਂ ਬਾਅਦ ਤਿਆਰ ਰਹਿਣ ਨਿਰਮਲ ਸਿੰਘ ਜੀ।
ਇਸ ਇਲਾਕੇ ਦੇ ਕਿਸਾਨ ਵੀਰ ਹੋਰ ਸਭ ਦੁਕਾਨ।
ਨਾਲ ਸਾਡੀ ਆਪਦੀ ਲੜਾਈ ਨਹੀਂ, ਤੁਹਾਡੇ ਸਮੂਹ ਦੀ ਲੜਾਈ ਆ, ਤੁਹਾਡੇ ਸਮਾਜ ਦੀ ਲੜਾਈ ਆ। ਸੋ ਧੰਨਵਾਦ ਕਰਦੇ ਆ ਅਸੀਂ ਪਿੰਡ ਇਕਾਈ ਗੁਰਦਿੱਤਪੁਰਾ ਜੋ ਪੰਜ ਸੌ ਰੁਪਇਆ ਇਸ ਚੱਲਦੀ ਸਟੇਜ ਨੂੰ ਤੇ ਚੱਲਦੇ ਸਾਡੇ ਲੰਗਰ ਨੂੰ। ਦੀਆਂ ਨੀਤੀਆਂ ਕੀ ਨੇ, ਸੰਸਾਰ ਬੈਂਕ ਦੀਆਂ ਨੀਤੀਆਂ ਕੀ ਨੇ, ਸਾਨੂੰ ਉਹਨੇ ਆਪਦਾ ਧੰਦਾ ਕਰਨਾ। ਜਿਵੇਂ ਕਰੋਨਾ ਕਾਲ ਆਇਆ ਸੀ, ਕਰੋਨਾ ਕਾਲ ਤੋਂ ਦੋ ਸਾਲ ਪਹਿਲਾਂ ਤੁਹਾਡੇ ਸ਼ਹਿਰ ਦੇ ਵਿੱਚ ਪਤਾ ਨਹੀਂ ਕਿੰਨੇ ਨੰਬਰ ਦੁੱਧ ਆਉਂਦਾ, ਸਾਨੂੰ ਨਹੀਂ ਪਤਾ। ਉਹ ਕਾਰ ਸੋ ਧੰਨਵਾਦ ਇਹਨਾਂ ਮੀਡੀਆ ਵਾਲੇ ਵੀਰਾਂ ਦਾ ਜਿਹੜੇ ਕਵਰੇਜ ਕਰ ਰਹੇ ਨੇ। ਸੋ ਪਿੱਛੇ ਇੱਧਰ ਦਰੀਆਂ ਵਸਾਈਆਂ ਜਾਣ। ਅੰਦਰ ਵੀਰ ਵੀ ਸਾਡੀ ਹਮਾਇਤ ਤੇ ਆਏ ਨੇ, ਇਹਨਾਂ ਨੂੰ ਵੀ ਚਾਹ ਪਿਲਾਵੋ। ਸੋ ਬੇਨਤੀ ਆ ਸਾਡੇ ਵਲੰਟੀਅਰ ਵੀਰਾਂ ਨੂੰ, ਸਾਡੇ ਜਿਹੜੇ ਇੱਧਰ ਦੁਕਾਨਦਾਰ ਵੀਰ ਸਾਡੀ ਹਮਾਇਤ।
ਇਹ ਪੰਜਾਬ ਲੈਵਲ ਤੇ ਯੂਨੀਅਨ 'ਚ ਕੰਮ ਕਰਦੇ ਆ ਬਿਜਲੀ ਬੋਰਡ ਮਹਿਕਮੇ ਦੇ ਵਿੱਚ। ਸੋ ਇਹ ਵੀ ਆਪਾਂ ਨੂੰ ਅੱਜ ਪੰਜਾਬ ਦੇ ਬੰਦ ਦੇ ਸਾਥ ਦੇ ਰਹੇ ਨੇ। ਦੋ ਮਿੰਟ ਵਾਸਤੇ ਪ੍ਰਧਾਨ ਜੀ।
ਸਾਥੀਓ, ਬਾਕੀ ਸਾਰੇ ਬੁਲਾਰਿਆਂ ਨੇ ਪੰਜਾਬ ਸਰਕਾਰ, ਕੇਂਦਰ ਸਰਕਾਰ, ਕੇਂਦਰ ਸਰਕਾਰ, ਪਿੱਠ ਸਿਆਪਾ, ਪਿੱਠ ਸਿਆਪਾ, ਮੋਦੀ ਵਰਗਿਆ ਸਰਕਾਰ, ਕਿਸਾਨਾਂ ਦਾ ਧੱਕਾ ਕਰਨ ਵਾਲੀ ਸਰਕਾਰ, ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਕੇਂਦਰ ਸਰਕਾਰ, ਕੇਂਦਰ ਸਰਕਾਰ, ਪਿੱਠ ਸਿਆਪਾ, ਪਿੱਠ ਸਿਆਪਾ, ਮੋਦੀ ਵਰਗਾ, ਮੋਦੀ ਵਰਗਾ। ਇਹ ਕਹਿੰਦੇ ਵੀ ਕਿਸਾਨ ਤੇ ਦੰਦ ਕੱਸ ਲਿਆ, ਛੋਟੇ ਉਦਯੋਗਾਂ ਨੂੰ ਤਾਂ ਸਾਂਭ ਲਾਂਗੇ। ਇਹ ਕੱਲਾ ਕਿਸਾਨ ਆ ਜਿਹੜਾ ਸੰਘਰਸ਼ ਪਿੰਡ ਪੱਧਰ ਤੋਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਬਾਈ ਨਾਲ ਤੁਰਿਆ ਕਰੋ। ਇੱਕ ਮੋਰਚੇ ਦੇ ਵਿੱਚ ਜਦੋਂ ਬਾਈਆਂ ਆਉਂਦੀਆਂ ਨੇ ਮੋਰ
ਗੱਲਾਂ ਤੇ ਹੋ ਸਕਦੀਆਂ ਨੇ, ਮਟੀਰੀਅਲ ਆ ਸਕਦਾ, ਪਰ ਸੋ ਮੈਂ ਗੱਲ ਕਰ ਰਿਹਾ ਕਲਗੀਆਂ ਵਾਲੇ ਜੋਜੀ ਪ੍ਰੀਤਮ ਦੀ। ਮੇਰਾ ਖਿਆਲ ਕੋਈ ਨਹੀਂ ਹੋਣਾ ਉਹਨਾਂ ਲਾਲਾਂ ਵਾਸਤੇ ਜਿਹਨੇ ਆਪਣੀ ਕਿਰਤ ਦੇ ਵਿੱਚ ਲੰਗਰ ਨਾ ਚਲਾਇਆ ਹੋਵੇ।
ਹਰ ਇੱਕ ਚੀਜ਼ ਅਸੀਂ ਕਿਉਂ ਨਹੀਂ ਸਰ ਸਕਦਾ ਸਾਡਾ।
ਅਸੀਂ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਬੰਦ ਦੇ ਸੱਦੇ ਨੂੰ ਲੈ ਕੇ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਭਾਵੇਂ ਸੈਂਟਰ ਦੀ ਸਰਕਾਰ ਹੈ, ਜਿਹੜੀਆਂ ਕਿਸਾਨੀ ਮੰਗਾਂ ਸੈਂਟਰ ਦੀ ਸਰਕਾਰ ਨੇ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨੇ ਜਿਹੜੇ ਦਿੱਤੇ ਜਾ ਰਹੇ ਨੇ ਔਰ ਨੌ ਮਹੀਨੇ ਤੋਂ ਲਗਾਤਾਰ ਧਰਨੇ ਚੱਲ ਰਹੇ ਨੇ ਔਰ ਜਿਹੜੀ ਸਰਕਾਰਾਂ ਨੇ ਉਸ ਇਸ ਜਮਾਂ ਬੋਲੇ ਹੋ ਕੇ ਬੈਠੀਆਂ ਨੇ, ਉਹ ਕਿਸਾਨੀ ਦੇ ਮੰਗਾਂ ਦੇ ਲਈ ਬਿਲਕੁਲ ਧਿਆਨ ਨਹੀਂ ਦੇ ਰਹੀਆਂ ਔਰ ਉਸ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ, ਕਿਉਂਕਿ ਡੱਲੇਵਾਲ ਸਾਹਿਬ ਪੈਂਤੀ ਦਿਨਾਂ ਤੋਂ ਧਰਨੇ ਤੇ ਬੈਠੇ ਨੇ ਮਰਨ ਵਰਤ ਤੇ, ਔਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ।
ਇੱਕ ਬੰਦੇ ਨੇ ਮੈਨੂੰ ਕਿਹਾ ਕਿ ਬੰਦਾ ਤਾਂ ਆਪਣੇ ਇਲਾਕੇ ਦਾ ਹੀ ਆਪਣਾ ਕਿਸਾਨ ਯੂਨੀਅਨ ਦਾ ਹੀ ਪ੍ਰਧਾਨ ਹੈ ਬੰਦਾ। ਦਿੱਲੀ ਨੂੰ ਜਾਂਦੇ ਰਹੇ, ਬੈਠੇ ਬੈਠੇ ਸਾਡੀ ਰੇਲ ਗੱਡੀ ਦੀ ਗੱਲ ਹੋ ਗਈ। ਮੈਂ ਕਿਹਾ ਬਾਈ ਜੇ ਕਿਸਾਨ ਧਰਤੀ ਬੰਦ ਲਾ ਦੋ, ਕਹਿੰਦਾ ਟਾਈਮ ਤਾਂ ਸਾਡਾ ਪਹਿਲੇ ਹੀ ਨਹੀਂ ਟੱਪਦਾ, ਜੇ ਅਸੀਂ ਸੰਦ ਧਰਤੇ ਤੇ ਨਾ ਕਿਵੇਂ ਟੱਪੂ? ਮੈਂ ਕਿਹਾ ਵੀ ਜੇ ਗੋਲੇ ਪੈ ਜਾਂਦੇ ਉਦੋਂ ਕਿਵੇਂ ਟੱਪਦਾ? ਹੁਣ ਸਾਡੇ ਲਵੀ ਸਾਡੇ ਇੱਕ ਇੱਕ ਸਾਲ ਬਹੁਤ ਸਾਲ ਹੋ ਗਏ, ਇੱਕ ਦਾਣਾ ਕਣਕ ਦੀਆਂ ਕੋਲੋਂ ਖੇਤੀ ਨਾਲ ਮੇਰੇ ਵੀਰ ਉਰੇ ਵੀ ਬੈਠੇ ਹੋਣ ਬਥੇਰੇ ਬੈਠੇ ਨੇ। ਭਰੋੜ ਤੋਂ ਚੱਲ ਕੇ ਨਾ ਛੱਡਣੀ ਨਹੀਂ, ਇੱਕ ਦਾਣਾ ਕਿਸੇ ਨੇ ਇੱਕ ਗੁੱਲੀ ਨਹੀਂ ਵੱਢੀ ਤੀ ਹੈਵਾ ਵਾਲੀਆਂ ਦੀਆਂ। ਟਰਾਲੀ ਭਰ ਕੇ ਮੇਰੇ ਵੀਰ ਗੋਲਿਆਂ ਦੀ ਉਰੇ ਲੈ ਕੇ ਆ ਗਏ ਪਿੰਡੀ 'ਚ। ਮੇਰੇ ਦੇਖਣ ਦੀ ਮੈਂ ਸਾਹਮਣੇ ਖੜਾ ਗੋਭੀ ਦੇ ਸੁਣੀ ਹੁੰਦੀ ਹੈ।
ਉਸ ਸਬੰਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਚੱਕਾ ਜਾਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ, ਕਿਉਂਕਿ ਸਾਰੀਆਂ ਜਥੇਬੰਦੀਆਂ ਕਿਸਾਨ ਇਕੱਠੇ ਹੋ ਕੇ ਔਰ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣ।
ਬਾਣੀਆਂ ਨੂੰ ਕਹੀ ਦੇ ਵਿੱਚੋਂ ਟਰਾਲੀ ਗੋਲਿਆਂ ਦੀ ਭਰੀ ਫਿਰਿਆ, ਗੋਲੇ ਵੀ ਕਈ ਜੀ ਗੋਭੀ ਦੇ ਫੁੱਲਾਂ ਜਿੱਡੇ ਜਿੱਡੇ ਗੋਲੇ ਗਿਰੇ ਤੇ ਨਾਲ ਪੰਜ ਕੁ ਵਜੇ ਗੋਲੇ ਆਏ ਤੇ ਨੇ।
ਡੱਲੇਵਾਲ ਸਾਹਿਬ ਦਾ ਕੱਲ ਸੰਦੇਸ਼ ਵੀ ਸੀ ਵੀ ਵੱਧ ਤੋਂ ਵੱਧ ਬਾਰਡਰ ਬਾਰਡਰ ਪਹੁੰਚੋ, ਹਿਲਜੁਲ ਹੋ ਰਹੀ ਹੈ।
ਉਹ ਬਾਣੀਆ ਉੱਠ ਕੇ ਕੀ ਕਹਿੰਦਾ ਜੀ, ਇੱਥੇ ਬਾਣੀਆ ਹਟ ਗਿਆ, ਉਦੋਂ ਹੀ ਮੈਂ ਬੈਠਾ ਸੀ ਉੱਥੇ। ਉਹ ਕਹਿੰਦਾ ਵੀ ਦੇਖੋ ਪਤਾ ਮੈਨੂੰ ਵੀ ਆ ਵੀ ਕੁਝ ਨਹੀਂ ਬਚਿਆ, ਇਹ ਨਾ ਤੁਹਾਡੇ ਵਰਗਾ ਨਾ ਮੇਰੇ ਵਰਗਾ।
ਦੇਖੋ, ਸਰਕਾਰ ਦੀ ਇੰਨੀ ਜ਼ਰੂਰਤ ਨਹੀਂ ਹੈਗੀ ਕਿ ਉਹਨਾਂ ਨੂੰ ਚੱਕ ਲੇ, ਕਿਉਂਕਿ ਪੂਰਾ ਪੰਜਾਬ ਹੈ ਜਿਹੜਾ ਕਿਸਾਨ ਆ, ਮਜ਼ਦੂਰ ਆ ਭਾਵੇਂ, ਉਹ ਸਾਰੇ ਕਿਸਾਨੀ ਮੰਗਾਂ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਨੇ ਔਰ ਸਰਕਾਰ ਜਿੰਨਾ ਧੱਕਾ ਜਿਹੜਾ ਨਹੀਂ ਕਰ ਸਕਦੀ।
ਕਹਿੰਦਾ ਪਰ ਇੱਕ ਗੱਲ ਹੈ, ਮੇਰੀ ਗੱਲ ਸੁਣ ਲਓ, ਕਹਿੰਦਾ ਕੋਈ ਵਿਆਹ ਨਾ ਕੱਟੋ, ਇੱਕ ਕੋਈ ਘਰ ਨਾ ਪਾਉਣ ਲੱਗਿਓ ਤੇ ਕੁੰਡੀ ਪੱਕੀ ਨਾ ਕਰਨ ਲੱਗਿਓ। ਛੇ ਮਹੀਨੇ ਕਹਿੰਦਾ ਨਵੀਂ ਫਸਲ ਹੀ ਬੀਜਾਂਗੇ, ਕੋਈ ਗੱਲ ਨਹੀਂ, ਪੈਸੇ ਦੇਵਾਂਗੇ, ਫੇਰ ਗਾਂ ਚਲਾ ਲਾਂਗੇ।
ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜੇ ਜ਼ਬਰ ਦੇ ਨਾਲ ਆ ਜਿਹੜਾ ਸੰਘਰਸ਼ ਰੋਕੇ ਨਹੀਂ ਜਾਂਦੇ, ਕਿਉਂ ਨਾ ਬੈਠ ਕੇ ਗੱਲ ਕਰਕੇ ਉਸ ਮਸਲੇ ਨੂੰ ਹੱਲ ਕੀਤਾ ਜਾਵੇ, ਤਾਂ ਹੀ ਜਿਹੜਾ ਸਰਕਾਰ ਦਾ ਕੋਈ
ਕਹਿੰਦਾ ਕੋਈ ਗੱਲ ਨਹੀਂ। ਮੈਂ ਵੀ ਉਹ ਜਿਵੇਂ ਅਗਲਾ ਕਹਿੰਦਾ ਵੀ ਕਿੰਨੇ ਪਿਆ, ਕਹਿੰਦਾ ਵੀ ਆਪਣਾ ਟਾਈਮ ਤੇ ਕੋਈ ਟਾਈਮ ਟੱਪ ਜਦੋਂ ਅਸੀਂ ਖਰਚੇ ਨਹੀਂ ਕਰਨਾ, ਅਸੀਂ ਵਿਆਹ ਪੈਸੇ ਕਰਨ ਤੋਂ ਉੱਠ ਕੇ ਅਗਲੇ ਮੁੰਡੇ ਕੀ ਰੋਟੀ ਨਹੀਂ ਖਵਾ ਸਕਦੇ, ਅੱਗੇ ਕੀ ਖਵਾਉਂਦੇ?
ਸਰਕਾਰ ਚੰਗੀ ਸਰਕਾਰ ਹੁੰਦੀ ਹੈ ਜੇ ਮਸਲੇ ਨੂੰ ਗੱਲਬਾਤ ਰਾਹੀਂ ਹੱਲ ਕਰੇ।
ਮੈਂ ਗੁਰਜੰਟ ਸਿੰਘ ਸਿੰਬੜੋ, ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਭਾਦਸੋਂ। ਜਿਹੜਾ ਪਿਛਲੇ ਪੈਂਤੀ ਦਿਨਾਂ ਤੋਂ ਧਰਨਾ ਚੱਲ ਰਿਹਾ ਹੈ ਖਨੌਰੀ ਬਾਰਡਰ ਦੇ ਉੱਤੇ, ਜਗਜੀਤ ਸਿੰਘ ਜੀ ਡੱਲੇਵਾਲ ਨੇ ਮਰਨ ਵਰਤ ਰੱਖਿਆ ਹੋਇਆ, ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਅਸੀਂ ਇਹ ਪੰਜਾਬ ਬੰਦ ਦਾ ਸੱਦਾ ਦਿੱਤਾ। ਐਸਕੇਐਮ ਦੇ ਹੁਕਮ ਦੇ ਅਨੁਸਾਰ ਅੱਜ ਇਹ ਬੌੜਾ ਗੇਟ ਜਿਹੜਾ ਸਾਰੀਆਂ ਜਥੇਬੰਦੀਆਂ ਨੇ ਰਲ ਮਿਲ ਕੇ ਧਰਨਾ ਲਾਇਆ, ਉਸ ਦੇ ਵਿੱਚ ਅਸੀਂ ਵੀ ਸ਼ਾਮਲ ਹੋਏ ਹਾਂ।
ਦੇਖਣ ਵਾਲੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਮੋਦੀ ਦੀ ਸਰਕਾਰ ਇੱਕੋ ਜਿੱਦ ਫੜੀ ਬੈਠੀ ਹੈ ਕਿ ਚਾਹੇ ਕੋਈ ਮਰੇ ਚਾਹੇ ਕੋਈ ਰਹੇ, ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਜਿਸ ਤਰ੍ਹਾਂ ਹੁਣ ਇੱਕ ਮੇਰੇ ਕਿਸਾਨ ਵੀਰ ਕਹਿ ਰਹੇ ਤੇ ਕਿ ਜੇਕਰ ਅਸੀਂ ਉੱਥੇ ਦਸ ਦਿਨ ਹੋਰ ਬੈਠੇ ਰਹਿੰਦੇ ਸ਼ਾਇਦ ਮਸਲਾ ਹੱਲ ਹੋ ਜਾਂਦਾ, ਪਰ ਇਹ ਸਾਡੀਆਂ ਕਿਆਸ ਅਰਾਈਆਂ ਨੇ, ਬਿਲਕੁਲ ਨਹੀਂ ਇਹ ਮਸਲਾ ਹੱਲ ਹੋਣ ਦੀ ਸੰਭਾਵਨਾ। ਪਿਛਲੇ ਪੈਂਤੀ ਦਿਨਾਂ ਤੋਂ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਨਾਲ ਖੇਡ ਰਿਹਾ ਔਰ ਤਕਰੀਬਨ ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਜਾ ਕੇ ਉਹਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਆ ਰਹੇ ਨੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਸ ਲੋਕ ਰਾਜ ਦੇ ਵਿੱਚ ਸੈਂਟਰ ਦੀ ਸਰਕਾਰ ਦੇ ਵਿੱਚੋਂ ਅੱਜ ਕੱਲ੍ਹ ਇੱਕ ਵੀ ਕੋਈ ਮੰਤਰੀ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਵਾਸਤੇ ਨਹੀਂ ਆਇਆ। ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਸੁਪਰੀਮ ਕੋਰਟ ਬਾਰ-ਬਾਰ ਜ਼ੋਰ ਦੇ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਬਚਾਓ, ਪਰ ਮੈਂ ਸੁਪਰੀਮ ਕੋਰਟ ਦੇ ਸਤਿਕਾਰਯੋਗ ਜੱਜਾਂ ਦਾ ਸਤਿਕਾਰ ਕਰਦਾ ਹੋਇਆ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਤੁਹਾਨੂੰ ਜਗਜੀਤ ਸਿੰਘ ਜੀ ਡੱਲੇਵਾਲ ਨੇ ਚਿੱਠੀ ਲਿਖੀ ਹੈ, ਤੁਸੀਂ ਉਸ ਤਰੀਕੇ ਦੇ ਨਾਲ ਸੈਂਟਰ ਦੀ ਸਰਕਾਰ ਦੇ ਉਸ ਮੋਦੀ ਰਾਜੇ ਨੂੰ ਕਿਉਂ ਨਹੀਂ ਕਹਿੰਦੇ ਕਿ ਇੱਕ ਜਾਨ ਜਾ ਰਹੀ ਹੈ ਔਰ ਇੱਕ ਜਾਨ ਨਹੀਂ ਜਾਊਗੀ, ਇਸ ਦੇ ਪਿੱਛੇ ਪਤਾ ਨਹੀਂ ਲੱਖਾਂ ਜਾਨਾਂ ਜਾਣ ਵਾਸਤੇ ਤਿਆਰ ਨੇ, ਉਹਨਾਂ ਦੀ ਨਜ਼ਰ ਕਿਉਂ ਨਹੀਂ ਖੋਲ ਰਹੇ? ਕਿਉਂ ਨਹੀਂ ਸੈਂਟਰ ਦੀ ਸਰਕਾਰ ਦੇ ਉੱਤੇ ਸੁਪਰੀਮ ਕੋਰਟ ਜ਼ੋਰ ਪਾਉਂਦੀ ਕਿ ਤੁਸੀਂ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਮੰਨ ਚੁੱਕੇ ਹੋ ਉਹਨਾਂ ਨੂੰ ਲਾਗੂ ਕਰੋ? ਇੱਕ ਪਾਸੇ ਲਿਖਤੀ ਰੂਪ ਦੇ ਵਿੱਚ ਇਹ ਮੰਗਾਂ ਮੰਨ ਚੁੱਕੇ ਨੇ, ਪਰ ਦੂਜੇ ਪਾਸੇ ਇਨਡਾਇਰੈਕਟ ਤਰੀਕੇ ਦੇ ਨਾਲ ਅੱਜ ਫਿਰ ਖੇਤੀ ਦੀ ਨਵੀਂ ਨੀਤੀ ਲਿਆ ਕੇ ਇਹ ਸਾਨੂੰ ਵਰਗਲਾ ਕੇ ਸਟੇਟਾਂ ਦੇ ਉੱਤੇ ਇਹ ਜ਼ੋਰ ਪਾ ਰਹੇ ਨੇ ਕਿ ਤੁਸੀਂ ਕਿਸਾਨਾਂ ਨੂੰ ਸਹਿਮਤ ਕਰੋ। ਅੱਜ ਜਿਹੜੇ ਸਾਨੂੰ ਲੋਕ ਇਹ ਦੱਸ ਰਹੇ ਨੇ, ਹਰਜੀਤ ਸਿੰਘ ਗਰੇਵਾਲ ਵਰਗੇ, ਮੈਂ ਸ਼ਰੇਆਮ ਨਾਂ ਲਊਂਗਾ ਕਿ ਸਟੇਟ ਦਾ ਸਬਜੈਕਟ ਆ ਜਿਹੜਾ ਖੇਤੀਬਾੜੀ ਆ, ਕਿ ਜਿਸ ਦਿਨ ਅਸੀਂ ਦਿੱਲੀ ਬੈਠੇ ਤੇ ਉਸ ਦਿਨ ਗਰੇਵਾਲ ਸਾਹਿਬ ਨੂੰ ਪਤਾ ਨਹੀਂ ਸੀ ਕਿ ਸਟੇਟ ਸਬਜੈਕਟ ਆ, ਇਹਦੇ 'ਚ ਸੈਂਟਰ ਕਿਉਂ ਦਾਖਲ ਦੇ ਰਿਹਾ? ਜਾਣ ਬੁੱਝ ਕੇ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਬੀਜੇਪੀ ਆਪਣੀਆਂ ਚਾਲਾਂ ਚੱਲ ਰਹੀ ਹੈ ਔਰ ਹਰ ਉਹ ਹੱਥ ਕੰਡਾ ਅਪਣਾ ਰਹੀ ਹੈ ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਖਤਮ ਕੀਤਾ ਜਾ ਸਕੇ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਸਮੇਂ-ਸਮੇਂ ਦੇ ਨਾਲ ਅਸੀਂ ਹਰ ਇੱਕ ਦਾ ਸਹਿਯੋਗ ਲਵਾਂਗੇ, ਸਾਰੀਆਂ ਜਾਤਾਂ, ਸਾਰੀਆਂ ਨਸਲਾਂ ਔਰ ਹਰ ਕਾਰੋਬਾਰ ਵਾਲੇ ਦੇ ਨਾਲ। ਜੇਕਰ ਕਿਸਾਨ ਮਰਦਾ ਤਾਂ ਦੋਸਤੋ ਮੈਂ ਸ਼ਰੇਆਮ ਕਹਿੰਦਾ, ਬਚਦੇ ਬਾਜ਼ਾਰ ਦੇ ਵਿੱਚ ਬੈਠਾ ਕੋਈ ਵੀ ਇਨਸਾਨ ਨਹੀਂ, ਚਾਹੇ ਉਹ ਕੱਪੜੇ ਵਾਲਾ ਹੋਵੇ, ਚਾਹੇ ਉਹ ਕਿਸੇ ਸਪੇਅਰ ਪਾਰਟ ਵਾਲਾ ਹੋਵੇ, ਚਾਹੇ ਉਹ ਕੋਈ ਮਕੈਨਿਕ ਹੋਵੇ, ਕਿਉਂਕਿ ਜਦੋਂ ਕਿਸਾਨ ਦੀ ਜੇਬ ਦੇ ਵਿੱਚ ਚਾਰ ਪੈਸੇ ਆਉਂਦੇ ਨੇ ਤਾਂ ਅਸੀਂ ਬਾਜ਼ਾਰ ਦੇ ਵਿੱਚ ਆਉਂਦੇ ਹਾਂ ਔਰ ਅਸੀਂ ਆਪਣੀਆਂ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰਨ ਵਾਸਤੇ ਚਾਰ ਪੈਸੇ ਉਹਨਾਂ ਨੂੰ ਵਟਾਉਂਦੇ ਹਾਂ, ਉਹਨਾਂ ਦਾ ਜਿਹੜਾ ਕਾਰੋਬਾਰ ਆ ਚੱਲਦਾ। ਇੱਕ ਗੱਲ ਮੈਂ ਕਹੂੰਗਾ ਕਿ ਉਹ ਲੋਕ ਸਾਨੂੰ ਬਾਰ-ਬਾਰ ਇਸ ਚੀਜ਼ ਦਾ ਭਰੋਸਾ ਦਿੰਦੇ ਨੇ ਅਸੀਂ ਤੁਹਾਡੇ ਨਾਲ ਆ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਪ੍ਰੈਕਟੀਕਲ ਤੌਰ ਤੇ ਜਦੋਂ ਅਸੀਂ ਸੜਕਾਂ ਤੇ ਉਤਰਦੇ ਹਾਂ, ਸਾਡਾ ਸਾਥ ਦੇਣ ਦੀ ਬਜਾਏ ਬਦਨਾਮ ਕਿਸਾਨਾਂ ਨੂੰ ਕੀਤਾ ਜਾਂਦਾ ਕਿ ਲੋਕਾਂ ਨੂੰ ਤੰਗ ਕਰਦੇ ਨੇ।
ਤੁਸੀਂ ਸਿਆਣੇ ਹੋ, ਅੱਜ ਦੇਖੋ ਕਿੰਨੀ ਠੰਡ ਦੇ ਵਿੱਚ ਸਾਡੇ ਸਤਿਕਾਰਯੋਗ ਮਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਸੜਕਾਂ ਦੇ ਉੱਤੇ ਬੈਠੇ ਨੇ। ਕੀ ਸਾਨੂੰ ਚਾਅ ਆ ਕੇ ਸੜਕਾਂ ਤੇ ਬੈਠਣ ਦਾ? ਹੋ ਸਕਦਾ ਇਹਨਾਂ ਦੇ ਵਿੱਚੋਂ ਜਾਣ ਲੱਗੇ ਪਚੱਤਰ ਪਰਸੈਂਟ ਲੋਕ ਬਿਮਾਰ ਹੋਣ। ਕੌਣ ਜ਼ਿੰਮੇਵਾਰ ਹੈ ਉਹਨਾਂ ਦਾ? ਇਹ ਮਾੜੀਆਂ ਸਰਕਾਰਾਂ ਔਰ ਬੀਜੇਪੀ ਦੀਆਂ ਮਾੜੀਆਂ ਨੀਤੀਆਂ। ਜਿੱਥੇ ਸਾਡੀਆਂ ਕੋਰਟਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਮੈਂ ਸੁਪਰੀਮ ਕੋਰਟ ਦੇ ਸਤਿਕਾਰਯੋਗ ਜੱਜਾਂ ਨੂੰ ਹੁਣ ਵੀ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਤੁਸੀਂ ਕਿਸਾਨਾਂ ਦੀ ਜਿਹੜੀ ਪੁਕਾਰ ਆ ਸੁਣੋ, ਔਰ ਉਹ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਦੇ ਉੱਤੇ ਬੈਠਾ ਇੱਕ ਜ਼ਿੰਦਗੀ ਦੀ ਲੜਾਈ ਲੜ ਰਿਹਾ, ਆਪਣੇ ਨਿੱਜੀ ਹਿੱਤ ਵਾਸਤੇ ਨਹੀਂ, ਸਿਰਫ ਸਾਡੇ ਇਹਨਾਂ ਬੱਚਿਆਂ ਦੇ ਵਾਸਤੇ ਜਿਹਨਾਂ ਨੇ ਆਉਣ ਵਾਲਾ ਸਾਡਾ ਭਵਿੱਖ ਸਾਂਭਣਾ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਸਾਡੇ ਨੌਜਵਾਨ ਸਾਡੇ ਕੱਲ੍ਹ ਦੇ ਨੇਤਾ ਨੇ, ਕੱਲ੍ਹ ਦੇ ਭਵਿੱਖ ਨੇ। ਪਚੱਤਰ ਪਰਸੈਂਟ ਨੌਜਵਾਨ ਤਾਂ ਅਸੀਂ ਵਿਦੇਸ਼ਾਂ ਨੂੰ ਭੇਜ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚੋਂ ਕਿੰਨੇ ਮੇਰੇ ਵੀਰ ਸਮੁੰਦਰ ਦੇ ਰਾਹੀਂ ਕਿੰਨੇ ਸਾਡੇ ਨੌਜਵਾਨ ਮਰੇ ਨੇ, ਕਿੰਨੇ ਸਾਡੇ ਨੌਜਵਾਨ ਮੈਕਸੀਕੋ ਦੀ ਕੰਧਾਂ ਦੀ ਭੇਟ ਚੜ੍ਹੇ ਨੇ, ਕਿੰਨੇ ਸਾਡੇ ਨੌਜਵਾਨ ਬਾਰਡਰਾਂ ਦੇ ਉੱਤੇ ਸ਼ਹੀਦ ਹੋਏ ਨੇ। ਪਰ ਦੁੱਖ ਦੀ ਗੱਲ ਹੈ ਕਿ ਲੋਕ ਰਾਜ ਦੇ ਉਹਨਾਂ ਹਾਕਮਾਂ ਨੂੰ ਜਿਹੜੇ ਨਸ਼ੇ 'ਚ ਚੂਰ ਨੇ, ਸਾਡੀਆਂ ਇਹ ਤਕਲੀਫਾਂ ਨਹੀਂ ਦਿਖਾਈ ਦੇ ਰਹੀਆਂ, ਸਿਰਫ ਕਿਸਾਨਾਂ ਦਾ ਸੜਕਾਂ ਰੋਕਣਾ ਦਿਖਾਈ ਦੇ ਰਹੀਆਂ ਨੇ। ਅੱਜ ਵੀ ਜੇ ਪੰਜਾਬ ਵਾਸੀਓ ਤੁਸੀਂ ਨੇ ਬਚਣਾ, ਮੈਂ ਕਿਸੇ ਵੀ ਜਾਤ ਨੂੰ, ਕਿਸੇ ਵੀ ਪਾਤ ਨੂੰ, ਕਿਸੇ ਵੀ ਕੌਮ ਨੂੰ ਦੋਸ਼ੀ ਨਹੀਂ ਠਹਿਰਾਉਂਦਾ। ਜੇ ਮੈਂ ਦੋਸ਼ੀ ਠਹਿਰਾਉਣਾ ਉਹ ਸਰਕਾਰ ਦੀਆਂ ਨੀਤੀਆਂ ਨੂੰ, ਕਿਉਂਕਿ ਅਸੀਂ ਇਹ ਦੇਖ ਲਿਆ, ਸਾਡੇ ਮਨ 'ਚ ਇੱਕ ਸ਼ੱਕ ਸੀ ਕਿ ਕਾਂਗਰਸ ਮਾੜੀ ਹੈ, ਅਕਾਲੀ ਮਾੜੇ ਨੇ, ਪਰ ਦੋਸਤੋ ਇਹ ਤਜਰਬਾ ਵੀ ਅਸੀਂ ਆਪਣੇ ਹੱਡਾਂ ਤੇ ਹੰਢਾ ਚੁੱਕੇ ਹਾਂ। ਦੋਨਾਂ ਨੂੰ ਛੱਡ ਕੇ ਤੀਜਿਆਂ ਨੂੰ ਲੈ ਕੇ ਆਏ ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿਸਾਨ ਦਾ ਪੁੱਤ ਇਸ ਧਰਤੀ ਤੋਂ ਪੈਦਾ ਹੋਇਆ, ਅੱਜ ਉਸ ਭਗਵੰਤ ਮਾਨ ਨੇ ਵੀ ਇੱਕ ਦਿਨ ਜਾ ਕੇ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ ਕੀਤੀ। ਜਿਹੜਾ ਕਹਿੰਦਾ ਸੀ ਮੈਂ ਬਿਨਾਂ ਸਿਕਿਉਰਿਟੀ ਤੋਂ ਤੁਹਾਡੇ ਵਿੱਚ ਵਿਚਰਨਾ ਚਾਹੁੰਦਾ, ਕੀ ਮੈਂ ਪੁੱਛਣਾ ਚਾਹੁੰਦਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਨੂੰ, ਤੁਸੀਂ ਆਪਣੀ ਸਿਕਿਉਰਿਟੀ ਲੈ ਕੇ ਜਾ ਕੇ ਉਸ ਸਾਡੇ ਬਜ਼ੁਰਗ ਬਾਪੂ ਦਾ ਹਾਲ ਚਾਲ ਦੇਖ ਆਓ, ਉਹਨਾਂ ਨੂੰ ਪੁੱਛਿਓ ਕਿ ਕੀ ਤਕਲੀਫ ਹੈ। ਜੇਕਰ ਇੱਕ ਵਾਰ ਉਹਨਾਂ ਨੂੰ ਭਰੋਸਾ ਦੇ ਕੇ ਉਹਨਾਂ ਦਾ ਮਰਨ ਵਰਤ ਤੁੜਾ ਦੇਣ, ਹੋ ਸਕਦਾ ਉਹ ਕੁਝ ਸਾਲ ਸਾਡੇ ਵਾਸਤੇ ਹੋਰ ਜੀਂਦੇ ਰਹਿਣ।